ਸੀ ਆਏ ਜੱਜ ਪਿੰਡ ਜੀਵਨ ਵਾਲੇ ਵਿੱਚ ਜਿੱਥੇ ਕਿ ਅਸ਼ੋਕ ਕੁਮਾਰ ਭਾਜੀ ਕੋਲ ਆਏ ਆ ਅਸੀਂ ਪਿੰਡ ਜੀਵਨ ਵਾਲਦੇ ਰਹਿਣ ਵਾਲੇ ਆ ਸਮਾਜਵਾਦੀ ਪਾਰਟੀ ਨੇ ਇਹਨਾਂ ਨੂੰ ਪੰਜਾਬ ਪੰਜਾਬ ਦੇ ਕਿਹੜੇ ਵਿਧਾਨ ਸਭਾ ਪੰਜਾਬ ਦੇ ਜਨਰਲ ਸੈਕਟਰੀ ਚੁਣਿਆ ਆਓ ਇਹਨਾਂ ਨਾਲ ਗੱਲਬਾਤ ਕਰਦੇ ਆਂ ਭਾਜੀ ਕੀ ਨਾਮ ਤੁਹਾਡਾ ਸ਼ੋਕਮਤ ਮੇਰਾ ਨਾਮ ਸ਼ੋਕਮਤ ਤੇ ਤੁਸੀਂ ਅੱਜ ਪ੍ਰਧਾਨ ਬਣੇ ਜੀ ਹਾਂਜੀ ਮੈਂ ਪ੍ਰਧਾਨ ਬਣਿਆ ਜੀ ਮਤਲਬ ਕਿ ਪਹਿਲਾਂ ਤੇ ਪੰਜਾਬ ਆਪਣੇ ਪੰਜਾਬ ਰ ਬਿਜਲੀ ਬੋਰਡ ਦੇ ਵਿੱਚ ਮੈਂ ਸਰਵਿਸ ਕਰਦਾ ਰਿਹਾ ਤੇ 30 ਜੂਨ ਨੂੰ 200 ਤੇ 500 ਟਾਇਰ ਹੋ ਗਿਆ ਸੀਗਾ ਤੇ ਮੈਨੂੰ ਸਮਾਜਵਾਦੀ ਪਾਰਟੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ ਪਹਿਲਾਂ ਵੀ ਮੈਂ ਮਤਲਬ ਕਿ ਬਿਜਲੀ ਬੋਰਡ ਦੀ ਨੌਕਰੀ ਕਰਦਾ ਹੋਇਆ ਸਮਾਜ ਦੀ ਹੀ ਸੇਵਾ ਕੀਤੀ ਹੈ ਤੇ ਹੁਣ ਵੀ ਮੈਂ ਮਤਲਬ ਕਿ ਸਮਾਜ ਦੀ ਸੇਵਾ ਕਰਨ ਵਾਸਤੇ ਸਮਾਜਵਾਦੀ ਪਾਰਟੀ ਦੇ ਵਿੱਚ ਜਨਰਲ ਸੈਕਟਰੀ ਚੁਣਿਆ ਹੈ ਮੇਰੇ ਮਤਲਬ ਕਿ ਪ੍ਰਧਾਨ ਜੀ ਸ਼੍ਰੀ ਅਕਲੇਸ਼ ਜਾਦਵ ਜੀ ਹਾਂਜੀ ਤੇ ਆਪਣੇ ਉਹ ਅਨੁਸੂਚਿਤ ਜਾਤੀ ਦੇ ਹਾਂਜੀ ਪਿੰਡ ਵਾਲਿਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਬਣਾਏ ਹੀ ਸੰਦੇਸ਼ ਦੇਣਾ ਚਾਹੁੰਨਾ ਕਿ ਜਿੰਨਾ ਜਿਹੜੇ ਇਹਨਾਂ ਲੋਕਾਂ ਦੇ ਕੰਮ ਜਿਹੜੇ ਨੇ ਸਮੇਂ ਸਿਰ ਨਹੀਂ ਹੁੰਦੇ ਮੈਂ ਮਤਲਬ ਕਿ ਪੂਰੀ ਕੋਸ਼ਿਸ਼ ਨਾਲ ਇੱਕ ਮਤਲਬ ਕਿ ਇਹ ਕੰਮ ਜਿਹੜੇ ਸਿਰੇ ਚੜਵਾਵਾਂਗਾ ਜੀ ਹਾਂਜੀ ਕਿਹੜਾ ਕਿਹੜਾ ਕੰਮ ਤੁਸੀਂ ਕਰਾਓਗੇ ਵੇਖੋ ਜੀ ਇੱਕ ਕੰਮ ਤੇ ਲੋਕਾਂ ਨੂੰ ਮਤਲਬ ਕਿ ਸਗਣ ਸਕੀਮ ਲੜਕੀਆਂ ਦੀ ਗਰੀਬਾਂ ਦੀ ਹੁੰਦੀ ਆ ਜਦੋਂ ਵਿਆਹ ਹੁੰਦਾ ਵਾ ਤੇ ਉਹ ਦੋ ਦੋ ਸਾਲ ਤੱਕ ਮਤਲਬ ਕਿ ਠੱਕੇ ਹੀ ਖਾਂਦੇ ਨੇ ਠੀਕ ਹੈ ਉਹਨਾਂ ਨੂੰ ਸਮੇਂ ਸਿਰ ਨਾ ਪੈਸੇ ਮਿਲਦੇ ਆ ਤੇ ਨਾ ਉਹ ਸਮੇਂ ਸਿਰ ਆਪਣਾ ਕੋਈ ਕੰਮ ਕਰ ਸਕਦੇ ਆ ਇੱਕ ਤੇ ਇਹ ਕਰਾਉਣ ਦੀ ਜ਼ਰੂਰ ਕੋਸ਼ਿ ਦੂਜਾ ਇੱਕ ਇਹਨਾਂ ਨੂੰ મતਲਬ ਕਿ ਕਈ ਵਾਰੀ ਗਰੀਬੀ ਦੇ ਵਿੱਚੋਂ મતਲਬ ਕਿ ਰਾਸ਼ਨ ਕਾਰਡ ਜਿਹੜਾ ਹੁੰਦਾ ਵਾ ਬਣਿਆ ਦਾ ਗਰੀਬਾਂ ਦੇ ਉਹ ਕਈ ਵਾਰੀ ਪਾਰਟੀਆਂ ਲਗਤਬਾਜੀ ਦੇ ਨਾਲ ਕਟਵਾ ਦਿੰਦੀਆਂ ਨੇ ਹਾਂਜੀ ਉਹ ਫਿਰ ਠੱਕੇ ਖਾਂਦੇ ਨੇ ਗਰੀਬਾ ਪਰਿਵਾਰ ਇੱਕ ਤੇ ਉਹ ਵੀ ਕੰਮ ਬਹੁਤ ਜ਼ਰੂਰੀ ਆ ਉਹ ਵੀ ਕਰਵਾਉਂਗਾ ਇੱਕ ਲਾਲਕੀਰ ਦੇ ਅੰਦਰ ਬਹੁਤ ਜ਼ਰੂਰੀ ਕੰਮ ਜਿਹੜਾ ਵਾ મતਲਬ ਕਿ ਲਾਲਕੀਰ ਦੇ ਅੰਦਰ ਪਹਿਲੀਆਂ ਸਰਕਾਰਾਂ ਨੇ ਇਹ ਕੰਮ ਛੇੜਿਆ ਸੀਗਾ ਪਰ ਉਸ sire ਨਹੀਂ ਅਜੇ ਤੱਕ ਚੜ ਸਕਿਆ ਪਰ ਮੈਂ ਕੋਸ਼ਿਸ਼ ਕਰੂੰਗਾ ਕਿ ਇਹ ਵੀ ਜਿਹੜਾ ਮੈਂ મતਲਬ ਕਿ ਲਾਲਕੀਰ ਵਾਲਾ ਰਜਿਸਟਰੀਆਂ ਦਵਾਉਣ ਵਾਲਾ اپنی समाजवादी پارٹی دے جڑے ਉੱਚਤ میرے ਪ੍ਰਧਾਨ ਜੀ ਨੇ ਉਹਨਾਂ ਦੀ گاڑی میں یہ ਮੰਗ ਰੱਖਾਂਗਾ کہ یہ ضرور کام ਕਰਵਾਉਣਾ کیونکہ یہ بہت ضروری کام ہے ٹھیک ہے جی ਇੰਨਾ ਮੈਂ ਕਹਿੰਦਾ ਹੋਇਆ મતલਬ ਕਿ ਆਪਣੀ پارٹی ਦਾ ਧੰਨਵਾਦ ਕਰਦਾ ਕਈਆਂ ਲੋਕਾਂ ਦੇ ਰਾਸ਼ਨ کارڈ ਨਹੀਂ ਬਣੇ ਕਈਆਂ ਤੇ ਆਧਾਰ ਕਾਰਡ ਨਹੀਂ ਬਣੇ ਹੋਏ ہاں جی ਉਹਨਾਂ ਬਾਰੇ ਤੁਸੀਂ ਕੀ ਕਰੋ ਉਹ ਵੀ મતલਬ ਕਿ ਪੂਰੇ ਮਤਲਬ ਕਿ ਕੋਸ਼ਿਸ਼ ਕਰਾਂਗੇ ਜੀ ਬਣਾ ਕੇ ਦੇਾਂਗੇ ਸਮੇਂ-ਸਮੇਂ ਸਰ ਜਾ ਕੇ ਉਹਨਾਂ ਦੇ ਨਾਲ ਜਾਵਾਂਗੇ ਨਹੀਂ ਜੀ ਉਹਨਾਂ ਕੋਈ ਇਹ ਦਫ਼ਤਰ ਦਾ ਪਤਾ ਲੱਗਦਾ ਨਾ ਕਿਹਨੂੰ ਉਹਦੇ ਨਾਲ ਜਾ ਕੇ ਹੋ ਕੇ ਖੁਦ ਕਰਵਾਵਾਂਗਾ ਇਹ ਮੈਸੂਵਾਦੀ ਸੇਵਾ ਕਰਾਂਗਾ ਮੈਨੂੰ ਸਮਾਜਵਾਦੀ ਪਾਰਟੀ ਦੇ ਪ੍ਰਧਾਨ ਸ੍ਰੀ ਅਕਲੇਸ਼ ਜੱਜਵ ਜੀ ਅਤੇ ਅਨੁਸੂਚਿਤ ਜਾਤੀ ਪ੍ਰਕੋਸ਼ਟ ਸੈੱਲ ਦੇ ਰਾਸ਼ਟਰੀ ਪ੍ਰਧਾਨ ਡਾਕਟਰ ਰਾਹੁਲ ਭਾਰਤੀ ਜੀ ਅਤੇ ਪੰਜਾਬ ਦੇ ਪ੍ਰਧਾਨ ਸ੍ਰੀ ਵਿਰਸਾ ਸਿੰਘ ਹੰਸ ਇੰਚਾਰਜ ਕੁਲਦੀਪ ਸਿੰਘ ਭੁੱਲਰ ਤੇ ਪ੍ਰਧਾਨ ਜੀ ਡਾਕਟਰ ਮੋਹਨ ਲਾਲ ਬਲਗਣ ਜੀ ਇਹਨਾਂ ਦਾ ਤੇ ਆਪਣੀ ਸਾਰੀ ਪਾਰਟੀ ਦਾ ਮੈਂ ਦਿਲੋਂ तहे ਦਿਲੋਂ ਉਪਰ ਦੇ ਧੰਨਵਾਦ ਕਰਦਾ ਜੀ